ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਿਸਾਖੀ ਦੀਆਂ ਸਾਰਿਆਂ ਨੂੰ ਵਧਾਈਆਂ। ਹੁਣ ਅਸੀਂ ਚੱਲੇ ਹਾਂ ਗੁਰੂ ਘਰ ਤੇ ਅੱਗੇ ਜਾ ਕੇ ਗੁਰੂ ਘਰ ਤੁਹਾਨੂੰ ਵਿਖਾਉਂਦੇ ਹਾਂ ਜਾ ਕੇ ਕਿਹੜੇ ਗੁਰੂ ਘਰ ਚੱਲੇ ਹਾਂ ਅਸੀਂ। ਤੇ ਚਲੋ ਬਾਈ, ਮਿਲਦੇ ਹਾਂ ਅੱਗੇ ਜਾ ਕੇ। ਅੱਜ ਮੌਸਮ ਹੈ ਖਰਾਬ ਜੀ ਤੇ ਕੱਲ ਦਾ ਮੀਂਹ, ਰਾਤ ਦਾ ਮੀਂਹ ਹੋ ਗਿਆ ਸਟਾਰਟ। ਹੁਣ ਚੱਲੇ ਹਾਂ ਗੁਰੂ ਘਰ। ਮੌਸਮ ਤੇ ਗਰਮੀ ਤਾਂ ਆ ਗਈ, ਹੁਣ ਠੰਡ ਤਾਂ ਹੈ ਨਹੀਂ ਇੰਨੀ। ਤੇ ਅੱਗੇ ਜਾ ਕੇ ਥੋੜਾ ਜਿਹਾ ਤੁਹਾਨੂੰ ਸ਼ਹਿਰ ਵਿਖਾਉਂਦੇ ਆ। ਤੇ ਚੰਗਾ ਬਈ, ਅੱਗੇ ਆ ਆ ਗਿਆ ਜੀ ਸਾਡਾ ਸ਼ਹਿਰ, ਛੋਟਾ ਜਿਹਾ ਸ਼ਹਿਰ ਹੈ ਸਾਡਾ। ਤੇ ਵੇਖਦੇ ਰਹੋ ਤੁਸੀਂ ਅੱਗੇ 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 ਤੁਹਾਨੂੰ ਹੋਰ ਵਿਖਾਉਂਦੇ ਆ ਥੋੜਾ ਜਿਹਾ। ਤੇ ਆ ਜੀ ਸਾਡਾ ਸ਼ਹਿਰ ਕਾਜ ਮੰਜੋਰਾ, ਤੁਸੀਂ ਵੇਖਦੇ ਰਹੋ। ਆ ਨਾਲ ਤੁਹਾਡੀ ਸਾਡੀਆਂ ਮਾਰਕੀਟਾਂ ਨੇ ਛੋਟੀਆਂ ਛੋਟੀਆਂ ਜਿਹੀਆਂ। ਤੇ ਮੌਸਮ ਵੀ ਬਹੁਤ ਵਧੀਆ ਬਣਿਆ ਅੱਜ, ਨਾ ਠੰਡ ਹੈ ਨਾ ਗਰਮੀ ਹੈ ਜੀ ਅੱਜ। ਤੇ ਬਾਕੀ ਚਲੋ ਅੱਗੇ ਹੁਣ ਤੁਹਾਨੂੰ ਗੁਰੂ ਘਰ ਜਾ ਕੇ ਮਿਲਦੇ ਹਾਂ। ਹਾਂਜੀ, ਪਹੁੰਚ ਗਏ ਅਸੀਂ ਗੁਰੂ ਘਰ। ਆ ਗਏ ਜੀ ਗੁਰੂ ਘਰ। ਗੁਰੂ ਘਰ ਅੰਦਰ ਜਾ ਕੇ ਵਿਖਾਉਂਦੇ ਹਾਂ। ਗੁਰੂ ਘਰ ਇਹ ਕਾਜ ਮੰਜੋਰੇ ਦਾ ਜੀ। ਲੱਗੇ ਹਾਂ ਚਾਹ ਛਕਣ ਜੀ ਅਸੀਂ, ਗੁਰੂ ਘਰ ਆ ਗਏ ਜੀ। ਚਾਹ ਲੱਗੇ ਹਾਂ ਛਕਣ ਅਸੀਂ। ਆ ਗਏ ਗੁਰੂ ਘਰ ਜੀ ਅਸੀਂ।
ਤਾਪ ਨਿਵਾਰਨ ਹਾਰਾ, ਦੁਖ ਸੰਤਾਪ ਤਰਾਸ, ਤਾਂ ਕੋ ਵਿਘਨ ਨਾ ਕੋ ਲਾਗੈ, ਜਾਂ ਕੀ ਪ੍ਰਭ ਆਗੇ ਅਰਦਾਸ। ਅਰਦਾਸ ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਸਾਹਿਬ। ਮੇਰੇ ਮਨ।
ਸੰਬੰਧ ਦੇ ਵਿੱਚ ਜੋ ਪ੍ਰੋਗਰਾਮ ਲਿਖੇ ਗਏ ਨੇ, ਵਿਸਾਖ ਮਹੀਨੇ ਦੀ ਸੰਗਰਾਂਦ ਦਾ ਪਵਿੱਤਰ ਦਿਹਾੜਾ ਆਪਾਂ ਰਲ ਮਿਲ ਕੇ ਮਨਾਇਆ ਗਿਆ। ਵਾਹਿਗੁਰੂ ਸਾਰਿਆਂ ਦੇ ਘਰਾਂ ਦੇ ਵਿੱਚ ਸੁੱਖ ਸ਼ਾਂਤੀ ਮਿਹਰ ਕਰੇ, ਵਾਹਿਗੁਰੂ ਸਾਰਿਆਂ ਨੂੰ ਕੰਮ ਕਾਰਜ ਦੇਵੇ, ਕਿਉਂਕਿ ਸਿੱਖ ਅਰਦਾਸ ਕਰਦਾ ਹੈ ਦੋ ਟਾਈਮ ਤੇ ਆਖਦਾ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਸਰਬੱਤ ਦੇ ਭਲੇ ਵਿੱਚ ਆਪਾਂ ਸਾਰੇ ਹੀ ਆਉਣਾ। ਸੋ ਅਗਲੇ ਹਫ਼ਤੇ ਸ਼੍ਰੋਮਣੀ ਭਗਤ ਭਗਤ ਧੰਨਾ ਜੀ ਦੇ ਜਨਮ ਦਿਹਾੜੇ ਦੀ ਖੁਸ਼ੀ ਦੇ ਵਿੱਚ ਅਖੰਡ ਪਾਠ ਸਾਹਿਬ ਰੱਖੇ ਜਾਣੇ ਨੇ ਸ਼ੁੱਕਰਵਾਰ ਨੂੰ, ਜਿਨ੍ਹਾਂ ਦੇ ਭੋਗ ਐਤਵਾਰ ਨੂੰ ਸਵੇਰੇ ਦਸ ਵਜੇ ਪਾਏ ਜਾਣੇ ਨੇ। ਇਹ ਸੇਵਾ ਭਾਈ ਕੁਲਵਿੰਦਰ ਸਿੰਘ ਨੇ ਲਈ ਏ। ਸੋ ਵਾਹਿਗੁਰੂ ਪਰਿਵਾਰ ਦੇ ਦਿਨ ਚੌਗੁਣੀ ਤਰੱਕੀ ਬਖਸ਼ੇ। ਸੋ ਸਾਰਿਆਂ ਨੇ ਆਪਾਂ ਅਗਲੇ ਹਫ਼ਤੇ ਇਸੇ ਤਰ੍ਹਾਂ ਹੁੰਮ ਹੁਮਾ ਕੇ ਪਹੁੰਚਣਾ ਜੀ। ਤਿੰਨੇ ਦਿਨ ਆ ਕੇ ਬਾਣੀ ਸੁਣਨੀ ਆਪਾਂ, ਸੇਵਾਵਾਂ ਕਰਨੀਆਂ ਨੇ। ਉੱਨੀ ਤਰੀਕ ਨੂੰ ਕਰਮੋਲੇ ਨਗਰ ਕੀਰਤਨ ਹੈ, ਉੱਥੇ ਵੀ ਆਪਾਂ ਜਿੱਦਾਂ ਦਾ ਆਪਣੇ ਕੋਲ ਟਾਈਮ ਲੱਗਦਾ ਉਸੇ ਤਰ੍ਹਾਂ ਆਪਾਂ ਜਾਣਾ ਹੈ। ਗੁਰੂ ਘਰ ਤੋਂ ਲੰਗਰ ਵੰਡ ਕੇ ਵੀ ਜਾਣਾ ਹੈ ਉਸ ਦਿਨ। ਤੇ ਗੁਲਜਾਗੇ ਦਸ ਗੁਲਜਾਗੇ ਪੱਚੀ ਅਪ੍ਰੈਲ ਨੂੰ ਮਹਾਨਗਰ ਕੀਰਤਨ ਸਜਾਇਆ ਜਾਣਾ ਹੈ ਖੁੱਲ੍ਹੇ ਪੰਡਾਲ ਦੇ ਵਿੱਚ। ਸਭ ਸੰਗਤ ਨੂੰ ਬੇਨਤੀ ਹੈ ਕਿ ਗੁਲਜਾਗੇ ਆਪਾਂ ਵੀ ਜਾਣਾ ਹੈ। ਰਾਗੀ ਢਾਡੀ ਸ਼੍ਰੋਮਣੀ ਜੋ ਵੀ ਉੱਥੇ ਕਥਾਵਾਚਕ ਆਉਣੇ ਨੇ, ਢਾਡੀ ਜਥਾ ਭਾਈ ਜਵਾਲਾ ਸਿੰਘ ਪਤੰਗਾ ਵੀ ਆ ਰਿਹਾ ਹੈ। ਸੋ ਸਭ ਸੰਗਤ ਤੇ ਬੇਨਤੀ, ਆਪਾਂ ਹੁੰਮ ਕੇ ਪਹੁੰਚਣਾ ਏ। ਦਸ ਮਈ ਦਿਨ ਸ਼ਨੀਵਾਰ ਨੂੰ ਇਸ ਗੁਰੂ ਘਰ ਦੇ ਵਿੱਚ ਖਾਲਸਾ ਪ੍ਰਗਟ ਦੇ ਸੰਬੰਧ ਦੇ ਵਿੱਚ ਨਗਰ ਕੀਰਤਨ ਰੱਖਿਆ ਗਿਆ। ਇਸ ਗੁਰੂ ਘਰ ਤੋਂ ਆਰੰਭ ਹੋ ਕੇ ਗੁਰੂ ਘਰ ਵਿੱਚ ਆ ਕੇ ਸਮਾਪਤੀ ਹੋਣੀ ਹੈ ਨਗਰ ਦੀ ਪਰਿਕਰਮਾ ਕਰਦੇ ਹੋਏ। ਸੋ ਸਭ ਸੰਗਤ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚਣਾ ਜੀ। ਨੌ ਮਈ ਨੂੰ ਅਖੰਡ ਪਾਠ ਸਾਹਿਬ ਰੱਖੇ ਜਾਣੇ, ਜਿਨ੍ਹਾਂ ਦੇ ਭੋਗ ਗਿਆਰਾਂ ਮਈ ਨੂੰ ਦਿਨ ਐਤਵਾਰ ਨੂੰ ਪਾਏ ਜਾਣੇ ਨੇ।
ਸੋ ਸਭ ਸੰਗਤ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚਣਾ ਜੀ, ਕਿਉਂਕਿ ਖਾਲਸੇ ਦਾ ਪ੍ਰਗਟ ਦਿਵਸ ਦੇ ਸੰਬੰਧ ਦੇ ਵਿੱਚ ਇਹ ਨਗਰ ਕੀਰਤਨ ਰੱਖਿਆ ਗਿਆ ਹੈ। ਸੋ ਜਿਨ੍ਹਾਂ ਪਰਿਵਾਰਾਂ ਨੇ ਸੁਖਮਨੀ ਸਾਹਿਬ ਦੀ ਸੇਵਾਵਾਂ ਕਰਾਈਆਂ, ਨਿਸ਼ਾਨ ਸਾਹਿਬ ਦੀ ਸੇਵਾਵਾਂ ਕਰਾਈਆਂ, ਉਹਨਾਂ ਦਾ ਮਾਣ ਸਨਮਾਨ ਕਰਨਗੇ। ਸਭ ਤੋਂ ਪਹਿਲਾਂ ਅਸੀਂ ਜਥੇ ਨੂੰ ਬੇਨਤੀ ਕਰਦੇ ਹਾਂ, ਜਿਨ੍ਹਾਂ ਨੇ ਰਸ ਭਿੰਨਾ ਕੀਰਤਨ ਸੁਣਿਆ ਤੇ ਕਰਾਇਆ, ਸੋ ਉਹਨਾਂ ਨੂੰ ਬੇਨਤੀ ਹੈ ਕਿ ਉਹ ਗੁਰੂ ਦੀ ਬਖਸ਼ਿਸ਼ ਆ ਕੇ ਸਰੋਪਾ ਲੈਣ। ਨਾਲ ਹੀ ਸੁਖਮਨੀ ਸਾਹਿਬ ਵਾਲੇ ਪਰਿਵਾਰ ਭਾਈ ਸਾਹਿਬ ਭਾਈ ਨਰਿੰਦਰ ਸਿੰਘ ਜੀ, ਸੋ ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਗੁਰੂ ਦੀ ਬਖਸ਼ਿਸ਼ ਆ ਕੇ ਸਰੋਪਾ ਲੈਣ, ਜਿਨ੍ਹਾਂ ਨਿਸ਼ਾਨ ਸਾਹਿਬ ਦੀ ਸੇਵਾਵਾਂ ਕਰਾਈਆਂ। ਨਾਮ ਵਾਹਿਗੁਰੂ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਆ ਭਾਜੀ ਆਪਣੇ ਮਿਲੇ ਗੁਰੂ ਘਰ, ਆਪਣੇ ਦੋਸਤ ਸਨ ਪਹਿਲਾਂ ਵਾਲੇ, ਇਹ ਆਪਣੇ ਮਿਲ ਪਏ ਅੱਜ, ਬੜੇ ਚਿਰਾਂ ਪਿੱਛੇ ਮਿਲੇ ਨੇ। ਇਹ ਬਿੱਲਾ ਜੀ, ਬਿੱਲਾ, ਬਿੱਲਾ ਸਿੰਘ। ਹੁਣ ਲੱਗਿਆ ਸੀ ਲੰਗਰ ਛਕਣ। ਪ੍ਰਸ਼ਾਦਾ ਛਕਣ ਲੱਗਿਆ ਜੀ ਹੁਣ ਅਸੀਂ। ਆਹ ਸਪੇਨ ਦੇ ਪਿਛਲੇ ਸਾਈਡ ਹੀ ਇਹ ਗੁਰੂ ਘਰ ਹੈ।